ਇਹ ਪੰਜਾਬ ਚ 3.5 ਕਰੋੜ ਲੀਟਰ ਰੋਜ਼ਾਨਾ ਦੁੱਧ ਪੈਦਾ ਹੁੰਦਾ ਜਿਹਦਾ 15% 30 ਲੱਖ ਲੀਟਰ ਰੋਜ਼ ਜਿਹੜੇ ਪ੍ਰੋਸੈਸ ਹੁੰਦਾ ਬਾਕੀ ਦਾ ਦੁੱਧ ਇਹ ਵੇਰਕਾ ਲੈਂਦਾ ਇਹ ਬਾਕੀ ਦਾ ਦੁੱਧ ਕੋਈ ਪ੍ਰਾਈਵੇਟ ਦੁੱਧ ਹੀ ਲੈਂਦੇ ਨੇ ਕੋਈ ਲੋਕਾਂ ਦੇ ਘਰਾਂ ਚ ਵਰਤਿਆ ਜਾਂਦਾ ਕੋਈ ਕਿਸੇ ਜਿਸ ਤਰ੍ਹਾਂ ਲੋਕਾਂ ਨੇ ਬਾਹਨ ਲਾਈ ਹੋਈ ਹੈ ਇਦਾਂ ਉਹਦੇ ਚ ਨਿਕਲ ਜਾਂਦਾ ਯਾਨੀ ਸਾਡੀ ਜਿਹੜੀ ਮੇਰੇਕਿਆ ਪ੍ਰੋਸੈਸਿੰਗ ਕਪੈਸਿਟੀ ਸਾਡੇ ਕੋਆਪਰੇਟਿਵ ਮਿਲਕ ਪਲਾਂਟਾਂ ਦੀ ਉਹ 30 ਲੱਖ ਲੀਟਰ ਦੁੱਧ ਰੋਜ਼ ਦੀ ਹੈ ਇਹ ਤੋਂ ਇਹ ਜਿਹੜਾ ਦੁੱਧ ਦਾ ਰੇਟ ਹੈ ਪਹਿਲਾਂ ਜਿਹੜੀਆਂ ਕੋਆਪਰੇਟਿਵ ਯੂਨੀਅਨਸ ਹੁੰਦੀਆਂ ਸੀਆਂ ਮਿਲਕ ਪਲਾਂਟਾਂ ਦੀਆਂ ਚੁਣੇ ਹੋਏ ਬੋਰਡ ਵੱਲੋਂ ਬੈਲੈਂਸ ਸ਼ੀਟ ਦੇ ਕੇ ਦੇਖ ਕੇ ਉਹਦੇ ਮੁਤਾਬਕ ਉਹ ਤੈਅ ਕਰਿਆ ਕਰਦੀਆਂ ਸੀ ਪਰ ਹੁਣ ਇਹ ਇਹਦੇ ਵੀ ਅਧਿਕਾਰ ਜਿਹੜੇ ਮਿਲਕ ਫੈਟ ਨੇ ਲੈ ਲੇ ਸਾਰੇ ਮਿਲਕ ਪਲਾਂਟਾਂ ਤੋਂ ਹੁਣ ਮਿਲਕ ਫੈਡ ਰੇਟ ਤੈਅ ਕਰਦਾ ਹੈ ਮਿਲਕ ਫੈਡ ਦਾ ਮਤਲਬ ਮਿਲਕ ਫੈਡ ਦੀ ਅਫਸਰशाही ਔਰ ਜਿਹੜੇ ਪੋਲੀਟੀਕਲ ਲੀਡਰਸ਼ਿਪ ਹੈ ਉੱਪਰੋਂ ਜੋ ਹਦਾਇਤ ਆਉਂਦੀ ਹੈ ਉਹਦੇ ਮੁਤਾਬਕ ਰੇਟ ਤੈਅ ਹੁੰਦਾ ਹੈ ਜਿਹੜਾ ਤਰੀਕਾ ਸੀ ਦੁੱਧ ਦਾ ਰੇਟ ਤੈਅ ਕਰਨ ਦਾ ਉਹ ਦਰਕਨਾਰ ਹੋ ਗਿਆ ਸਾਡੇ ਮੁਕਾਬਲੇ ਜਿਹੜਾ ਸਾਨੂੰ ਇੱਕ ਨਵੀਂ ਚਿੰਤਾ ਹੈ ਉਹ ਇਹ ਹੈ ਵੀ ਸਾਡੀ ਜਿਹੜੀ ਲੋਕਾਂ ਦੀ ਮਿਲਕ ਇੰਡਸਟਰੀ ਹੈ ਕੋਆਪਰੇਟਿਵ ਮਿਲਕ ਪਲਾਂਟਸ ਨੇ ਉਹ ਡੁੱਬ ਰਹੇ ਨੇ ਤੇ ਸਾਡੇ ਮੁਕਾਬਲੇ ਤੇ ਜਿਹੜਾ ਅਮੁੱਲ ਹੈ ਉਹ ਅੱਗੇ ਵਧਣਾ ਸ਼ੁਰੂ ਹੋ ਗਿਆ ਔਰ ਤੁਹਾਨੂੰ ਜਾਣਕਾਰੀ ਲਈ ਦੱਸਾਂ ਭਈ ਇਸ ਹਰ ਪਰਮਿੰਦਰ ਸਿੰਘ ਔਰੀ ਜਦੋਂ ਇੱਥੇ ਮੋਹਾਲੀ ਮਿਲਕ ਪ੍ਰੋਡਕਟ ਦੇ ਚੇਅਰਮੈਨ ਹੁੰਦੇ ਸੀ ਇਹਨਾਂ ਨੇ ਉਦੋਂ ਦਿੱਲੀ ਨੂੰ ਦੁੱਧ ਸਪਲਾਈ ਸ਼ੁਰੂ ਕੀਤੀ ਉਦੋਂ 80000 ਲੀਟਰ ਦੁੱਧ ਹੀ ਸਪਲਾਈ ਸੀ ਸਾਡੀ ਰੋਜ਼ ਦੀ ਦਿੱਲੀ ਨੂੰ 2019 ਚ ਤੇ ਅੱਜ ਉਹ ਘਟ ਕੇ 17000 ਲੀਟਰ ਰੋਜ਼ ਦੀ ਰਹਿ ਗਈ ਇਹਦੇ ਕਾਰਨ ਅਫਸਰशाही ਜਾਣਦੀ ਹੈ ਦੂਜੇ ਪਾਸੇ ਅਸੀਂ ਤਾਂ 300 ਕਿਲੋਮੀਟਰ ਤੋਂ ਘਟਦੇ ਹਾਂ ਉਹਨਾਂ ਦਾ 1300 ਕਿਲੋਮੀਟਰ ਡਿਸਟੈਂਸ ਹੈ ਗੁਜਰਾਤ ਤੋਂ ਉਹ 45 ਲੱਖ ਲੀਟਰ ਰੋਜ਼ ਦਾ ਦੁੱਧ ਸਪਲਾਈ ਕਰਦੇ ਨੇ ਦਿੱਲੀ 'ਚ 19 ਦੇ ਵਿੱਚ 20 ਤੋਂ 25 ਲੱਖ ਹੁਣ ਉਹਨੇ ਇੱਥੇ ਲਾਇਆ ਉਹ ਨਹੀਂ ਉਹ ਮੈਂ ਉਹਨਾਂ ਉਹਦੇ ਤੇ ਉਹਨਾਂ 2019 'ਚ ਉਹ 20 ਤੋਂ 25 ਲੱਖ ਲੀਟਰ ਰੋਜ਼ ਦਾ ਸਪਲਾਈ ਕਰਦੇ ਸੀ ਇਸ ਵੇਲੇ 45 ਲੱਖ ਲੀਟਰ ਰੋਜ਼ ਦਾ ਸਪਲਾਈ ਕਰਦੇ ਨੇ ਫੇਰ ਉਹ ਜਦੋਂ ਅੱਗੇ ਵਧਣ ਲੱਗੇ ਉਹਨਾਂ ਨੇ ਯੂਪੀ ਚ ਸਾਰੇ ਹੀ ਪਲਾਂਟ ਉੱਥੇ ਦੀ ਸਰਕਾਰ ਨੇ ਜਿਹੜੇ ਸੀਗੇ 15 ਦੇ 15 ਪਲਾਂਟ ਉਹਨਾਂ ਦੇ ਹਵਾਲੇ ਕਰਤੇ ਯੂਪੀ ਚ ਉਹਨਾਂ ਦੀ ਮਨੋਪਲੀ ਹੋ ਗਈ ਹੁਣ ਉਹ ਪੰਜਾਬ ਚ ਐਂਟਰ ਕੀਤੇ ਆ ਪੰਜਾਬ ਚ ਉਹਨਾਂ ਨੇ ਤਿੰਨ ਪਲਾਂਟ ਆਪਣੇ ਲਾ ਲਏ ਖਮਾਣੋ ਬਟਾਲਾ ਤੇ ਰੰਪੂਰਾ ਫੂਲ ਜਲੰਧਰ ਲਾ ਰਹੇ ਨੇ ਉਹ ਅੱਗੇ ਵਧ ਰਹੇ ਨੇ ਉਹ ਸਾਡੀ ਮਿਲਕ ਸਪਲਾਈ ਜਿਹੜੀ ਸ਼ਹਿਰਾਂ ਦੀ ਸਾਡੀ ਸਿਟੀ ਸਪਲਾਈ ਹੈ ਉਹ ਸਾਡੇ ਕੋਲੋਂ ਖੋਣ ਦੀ ਤਾਕਤ ਚ ਨੇ ਹਾਲੇ ਚੰ ਇਹ ਉਹਨਾਂ ਦੀ ਪ੍ਰੋਬਲਮ ਸੀ ਸ਼ੁਰੂ-ਸ਼ੁਰੂ ਵਿੱਚ ਵੀ ਜਿਹੜਾ ਗੁਜਰਾਤ ਦਾ ਦੁੱਧ ਸੀ ਉਹ ਸਾਡੇ ਲੋਕਾਂ ਨੂੰ ਉਹ ਫਲੇਵਰ ਉਹ ਟੇਸਟ ਪਸੰਦ ਨਹੀਂ ਸੀ ਹੁਣ ਉਹਨਾਂ ਨੇ ਸਾਡੇ ਪਿੰਡਾਂ 'ਚ ਸੁਸਾਇਟੀਆਂ ਆਪਣੀਆਂ ਬਣਾ ਲਈਆਂ ਸਿੱਧਾ ਸਾਡੇ ਨਾਲੋਂ ਪਹਿਲਾਂ ਉਹਨਾਂ ਦਾ ਰੇਟ ਸਭ ਤੋਂ ਘੱਟ ਹੁੰਦਾ ਸੀ ਹੁਣ ਦੁੱਧ ਖਰੀਦਣ ਵਾਸਤੇ ਸਾਡੇ ਮਿਲਕ ਫੈਟ ਨਾਲੋਂ ਜ਼ਿਆਦਾ ਰੇਟ ਦਿੰਦੇ ਨੇ 2 ਰੁਪਏ ਲੀਟਰ ਜਿਹੜਾ 20 ਰੁਪਏ ਕਿਲੋ ਫੈਟ ਜ਼ਿਆਦਾ ਦਿੰਦੇ ਨੇ ਔਰ ਉਹ ਦੁੱਧ ਆਪ ਸਿੱਧਾ ਖਰੀਦਣ ਲੱਗ ਪਏ ਤੁਸੀਂ ਹੈਰਾਨ ਹੋਵੋਗੇ ਅੱਜ ਜੋ 1 ਲੱਖ ਲੀਟਰ ਰੋਜ਼ ਦੀ ਉਹਨਾਂ ਦੀ ਜਿਹੜੀ ਮਿਲਕ ਸਪਲਾਈ ਸ਼ਹਿਰਾਂ ਨੂੰ ਸਿਟੀ ਸਪਲਾਈ ਹੋਗੀ ਲੁਧਿਆਣੇ ਦੀ ਸਾਡੀ ਪੌਣੇ 3 ਲੱਖ ਲੀਟਰ ਤੋਂ ਘੱਟ ਕੇ ਡੇਲੀ ਸ਼ਹਿਰ ਦੀ ਸਪਲਾਈ 2 ਲੱਖ ਰਹਿ ਗਈ 75000 ਉੱਤੇ ਖੋ ਗਏ ਸਾਡੇ ਸਾਡੇ ਟਰਾਈ ਸਿਟੀ ਤੇ ਉਹਨਾਂ ਦੀ ਅੱਖ ਹੈ ਇੱਥੇ ਉਹਨਾਂ ਨੇ ਆਉਣਾ ਹੈ ਇਸ ਗੱਲ ਦੀ ਕੋਈ ਪ੍ਰੋਬਲਮ ਨਹੀਂ ਭਈ ਉਹ ਵੀ ਕੋਆਪਰੇਟਿਵ ਹੈ ਸਾਡੀ ਵੀ ਕੋਆਪਰੇਟਿਵ ਹੈ ਜੇ ਅਮੁੱਲਿਤੇ ਚਾਹ ਜਾਂਦਾ ਤਾਂ ਜਿਹੜਾ ਉਹਦਾ ਪ੍ਰੋਫਿਟ ਹੋਏਗਾ ਜੋ ਉਹਦਾ ਬੈਨੀਫਿਟ ਹੋਏਗਾ ਜਿਹੜੇ ਉਹਦੇ ਸ਼ੇਅਰ ਹੋਲਡਰ ਗੁਜਰਾਤ 'ਚ ਬੈਠੇ ਨੇ ਉਹਨਾਂ ਨੂੰ ਹੋਏਗਾ ਦੁੱਧ ਸਾਡਾ ਪ੍ਰੋਫਿਟ ਗੁਜਰਾਤ ਚ ਤੇ ਜੇ ਸਾਡੀਆਂ ਸਾਡੇ ਮਿਲਕਪਲਾਂਟ ਜਿਹੜੇ ਹੁਣ ਤੱਕ ਚੱਲਦੇ ਰਹੇ ਨੇ ਪ੍ਰੋਫਿਟ ਚ ਜਿਹੜੇ ਅੱਜ ਮੈਂ ਇਹਦੇ ਵਿੱਚ ਜ਼ਿਕਰ ਕੀਤਾ ਹੈ ਘਾਟੇ ਚ ਨੇ ਤੇ ਜੇ ਇਹ ਸਾਡੇ ਠੀਕ ਤਰ੍ਹਾਂ ਚੱਲਦੇ ਨੇ ਤਾਂ ਇਹ ਇੱਕ ਤਰ੍ਹਾਂ ਦਾ ਪੈਰਲਲ ਇਕਨੋਮੀ ਹੈ ਪੰਜਾਬ ਦੀ ਇੱਥੇ ਕਿਸਾਨਾਂ ਨੂੰ ਥਿਸ ਇਜ਼ ਔਨ ਰਿਕਾਰਡ ਕਿ ਮਿਲਕਪਲਾਂਟ ਮੋਹਾਲੀ ਕਿਸੇ ਵੇਲੇ ਘਾਟੇ ਸੀ ਅਸੀਂ ਕਿਸੇ ਤਰ੍ਹਾਂ ਦਵਾਦੂ ਪਾ ਕੇ ਬੋਰਡ ਸਾਡਾ ਬਣ ਗਿਆ ਇੱਥੇ ਸਰਪੁਰਮਿੰਦਰ ਸਿੰਘ ਨੂੰ ਚੇਅਰਮੈਨ ਬਣਾਇਆ ਬਾਦਲ ਸਾਹਿਬ ਬਣਾਉਂਦੇ ਨਹੀਂ ਸੀ ਇਹਨੂੰ ਚੇਅਰਮੈਨ ਉਹ ਦਰਦੇ ਸੀ ਮੈਂ ਕਿਹਾ ਜੀ ਸਾਡਾ ਬੰਦਾ ਬਣਾ ਕੇ ਦੇਖ ਲਓ ਜੇ ਮਾੜਾ ਕੰਮ ਕਰੂਗਾ ਮੈਂ ਅਸਤੀਫਾ ਦਵਾ ਦੂੰ ਇਸ ਬੰਦੇ ਨੇ 1 ਸਾਲ 'ਚ 2 ਕਰੋੜ 60 ਲੱਖ ਘਾਟੇ 'ਚੋਂ ਕੱਢ ਕੇ ਮਿਲਕ ਪ੍ਰਾਣ ਨੂੰ ਪਹਿਲੇ ਸਾਲੇ 2.5 ਕਰੋੜ ਰੁਪਇਆ ਪ੍ਰੋਫਿਟ ਬਣਤਾ ਔਰ 10 ਸਾਲ ਚੇਅਰਮੈਨ ਰਿਹਾ ਦਸ ਸਾਲ ਪ੍ਰੋਫਿਟ 2.3 ਕਰੋੜ 3 ਕਰੋੜ 2.3 ਕਰੋੜ 3 ਕਰੋੜ ਦੁੱਧ ਦੁੱਧ ਵੇਚਣ ਵਾਲਿਆਂ ਨੂੰ ਮਿਲਦਾ ਰਿਹਾ ਇਹ ਚੱਲੇਗੇ ਜਾਂ ਤੇ ਪ੍ਰੋਫਿਟ ਗਿਆ ਕਦੇ ਕਿਸੇ ਨੇ ਪ੍ਰੋਫਿਟ ਨਹੀਂ ਹੁਣ ਵੰਡਿਆ ਮਿਲਕ ਪਲਾਂਟ ਮਹਾਲੀ 'ਚ ਇਹ ਔਨ ਰਿਕਾਰਡ ਹੈ ਜੇ ਜਿਹੜੀ ਲੀਡਰਸ਼ਿਪ ਚੰਗੀ ਦੇ ਹੱਥ 'ਚ ਹੋਵੇ ਦੁੱਧ ਲੋਕਾਂ ਦੇ ਹੱਥ 'ਚ ਹੋਵੇ ਦੁੱਧ ਦਾ ਕੰਮ ਜੀ ਇਹਨਾਂ ਦੀ ਜਿਹਨਾਂ ਦਾ ਮਿਲਕ ਪਲਾਂਟ ਹੈ ਇਹ ਇਹ ਬਹੁਤ ਪੈਰ ਲਾ ਸਕਦਾ ਹੈ ਲੋਕਾਂ ਦੇ ਦੁੱਧ ਉਤਪਾਦਕਾਂ ਦੇ ਉਹ ਤੰਦਾ ਹੈ ਜਿਹਦੇ ਨਾਲ ਰੋਜ਼ ਦਾ ਘਰਾਂ ਦਾ ਖਰਚਾ ਸਾਡਾ ਚੱਲਦਾ ਹੈ ਫਸਲ ਦੀ ਤਾਂ 6 ਮਹੀਨੇ ਬਾਅਦ ਸਾਨੂੰ ਪੈਸੇ ਮਿਲਦੇ ਨੇ ਇਹ ਹਰ ਦਸੀ ਕਹਿੰਦੇ ਨੇ 10 ਦਿਨ ਬਾਅਦ ਪੇਮੈਂਟ ਆਉਣੀ ਹੁੰਦੀ ਹੈ ਅੱਜ ਇੱਕ ਅਨਫੋਰਚੂਨੇਟ ਪਹਿਲੂ ਇਹ ਵੀ ਹੈ ਸਾਡਾ ਦੁੱਧ ਦੀ ਜਿਹੜੀ ਪਾਲਿਸੀ ਹੈ ਸ਼ਹਿਰਾਂ ਨੂੰ ਸਪਲਾਈ ਕਰਦੇ ਹਾਂ ਗਿਆ ਕੈਸ਼ ਐਂਡ ਕੈਰੀ ਦੀ ਉਹਨਾਂ ਨੇ ਪਹਿਲਾਂ ਪੈਸੇ ਦੇਣੇ ਨੇ ਤਾਂ ਅਗਲੇ ਦਿਨ ਦੁੱਧ ਜਾਣਾ ਜਿੰਨਾ ਉਹ ਬੁੱਕ ਕਰਾਉਂਦੇ ਨੇ ਸਾਡੀ ਸਾਰੇ ਪੈਸੇ ਜਿਹੜੇ ਸਾਡੇ ਕੋਲ ਆਉਂਦੇ ਨੇ ਮਿਲਕ ਫਰਮਾਂ ਤੋਂ ਆਉਂਦੇ ਨੇ ਉਹ ਹੁਣ ਸਿੱਧੇ ਮਿਲਕ ਫੈਡਰ ਨੂੰ ਜਾਂਦੇ ਨੇ ਮਿਲਕ ਫੈਡ ਨੇ ਫੇਰ ਉਹ ਦਸਾਂ ਦਿਨਾਂ ਬਾਅਦ ਸਾਰਿਆਂ ਨੂੰ ਜਿੰਨੀ ਜਿੰਨੀ ਪੇਮੈਂਟ ਬਣਦੀ ਦੇਣੀ ਹੁੰਦੀ ਸੀ ਮਿਲਕ ਫੈਡ ਉਹ ਸਾਰੇ ਪੈਸੇ ਵੀ ਪਤਾ ਨਹੀਂ ਕਿੱਥੇ ਗਏ ਮਿਲਕ ਫੈਡ 300 ਕਰੋੜ ਦੀ ਲਿਮਟ ਲੈ ਕੇ ਉਹ ਵੀ ਪਤਾ ਨਹੀਂ ਕਿੱਥੇ ਗਈ ਸਾਡੀ ਪੇਮੈਂਟ ਜਿਹੜੀ ਹੈ 1 ਮਹੀਨੇ ਦੀ ਹੋ ਗਈ 10 ਦਿਨ ਦੀ ਬਜਾਏ 1 ਮਹੀਨੇ ਬਾਅਦ ਵੀ ਪੇਮੈਂਟ ਨਹੀਂ ਹੋ ਰਹੀ 300 ਕਰੋੜ ਕਰਜ਼ਾ ਲੈ ਕੇ ਵੀ ਮਿਲਕ ਫੈਡ ਖਾ ਗਿਆ ਇਹ ਮਿਸਮੈਨ ਮੈਨੇਜਮੈਂਟ ਹੈ ਸਾਰੀ ਤੇ ਇਸੇ ਤਰ੍ਹਾਂ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ ਹੈ ਗੁਜਰਾਤ ਚ 4.5 ਕਰੋੜ ਲੀਟਰ ਦੁੱਧ ਪੈਦਾ ਹੁੰਦਾ ਰੋਜ਼ ਤੇ ਉਹਦੇ ਚੋਂ ਕੱਲਾ ਅਮਲ 3 ਕਰੋੜ ਲੀਟਰ ਰੋਜ਼ ਦਾ ਖਰੀਦਦਾ ਹੈ ਤੇ ਯੂਪੀ ਦੇ 15 ਦੇ 15 ਮਿਲਕ ਪਲਾਂਟ ਅਮਲ ਦੇ ਕੋਲ ਚਲੇ ਗਏ ਸਾਡੇ ਅੱਗੇ ਵੱਸ ਵਧ ਰਿਹਾ ਉਹ ਤੇ ਅਗਲੀ ਗੱਲ ਸਾਡੇ ਲੁਧਿਆਣਾ ਚੰਡੀਗੜ੍ਹ ਪਿੰਚਕੂਲਾ ਮੋਹਾਲੀ ਵੱਡੇ ਸ਼ਹਿਰਾਂ ਚ ਦੁੱਧ ਸਪਲਾਈ ਖੋਣ ਉੱਤੇ ਉਹਦਾ ਜੋਰ ਲੱਗਿਆ ਹੋਇਆ ਲੁਧਿਆਣੇ ਦੀ ਪਾਉਣੇ ਪਾਉਣੇ 3 ਲੱਖ ਤੋਂ 2 ਲੱਖ ਲੀਟਰ ਤੇ ਆ ਗਈ ਸਪਲਾਈ ਜਿਹੜੀ ਸੀ 1 ਲੱਖ ਲੀਟਰ ਉਹਦੀ ਉਹਦੀ 1 ਲੱਖ ਲੀਟਰ ਹੋ ਗਈ ਤੇ ਇਸ ਵੇਲੇ ਪੰਜਾਬ 4 ਲੱਖ ਲੀਟਰ ਦੁੱਧ ਰੋਜ਼ਾਨਾ ਸ਼ਹਿਰਾਂ ਵਿੱਚ ਸਪਲਾਈ ਕਰ ਰਿਹਾ ਹੈ ਉਹਨੇ ਦੁੱਧ ਦੀ ਵਧ ਕੀ ਨੂੰ ਦੇ ਕੇ ਦੁੱਧ ਉਤਪਾਦ ਉਹਨੇ ਸਾਰੇ ਸ਼ਹਿਰਾਂ ਚ ਕੁੱਲ ਮਿਲਾ ਕੇ ਉਹ 4 ਲੱਖ ਲੀਟਰ ਦੀ ਸਪਲਾਈ ਉਹਦੀ ਅਮੁੱਲ ਦੀ ਅੱਜ ਹੋ ਗਈ ਪੰਨ ਦਸੂਰੋਂ ਪੈਸੇ ਖਰੇਗੇ ਇਹ ਦਸੂਰੋਂ ਪੈਸੇ ਖਰੇਗੇ ਅਗੇ ਮਿਰਕਫੈਟ ਪੰਜਾਬ 2021 ਚ 9 ਕਰੋੜ 63 ਲੱਖ ਰੁਪਏ ਮੁਨਾਫੇ ਸੀ ਇੱਕ ਸਾਲ ਚ 22 23 ਵਿੱਚ 11 ਕਰੋੜ 82 82 ਲੱਖ ਰੁਪਏ ਘਾਟੇ ਚ ਚਲੀ ਗਈ ਇੱਕ ਸਾਲ ਚ ਕੁਝ ਤਾਂ ਹੋਇਆ ਇਹ ਕੋਈ ਸਪਸ਼ਟ ਨਹੀਂ ਹੋ ਰਿਹਾ 11 ਵਿੱਚੋਂ 6 ਮਿਲਕ ਯੂਨਿਟਾਂ ਤੇ ਮਿਲਕ ਫਾਰਮ ਦੇ 4 ਵਿੱਚੋਂ 2 ਪਲਾਂਟ ਘਾਟੇ 'ਚ ਨੇ ਇਹ ਸਾਰੇ ਮਿਲਕ ਪਲਾਂਟਾਂ ਦੀ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਐਡਵਾਂਸ ਪੈਸੇ ਲੈ ਕੇ ਕੈਸ਼ ਐਂਡ ਕੈਰੀ ਸਕੀਮ ਦੇ ਤਹਿਤ ਦਿੱਤਾ ਜਾਂਦਾ ਤੇ ਇੱਕ ਮੁਹਾਲੀ ਚ ਇੰਟਰਸਟਿੰਗ ਕੰਮ ਹੋਇਆ ਕੈਸ਼ ਐਂਡ ਕੈਰੀ 'ਚ ਪੈਸੇ ਆਈ ਗਏ ਕੋਈ ਬੋਗਸ ਐਂਟਰੀ ਕਰੀ ਗਏ 10 ਦਿਨ ਦੀਆਂ ਐਂਟਰੀਆਂ ਦੇ ਬਾਅਦ ਕਹਿੰਦਾ ਜੀ ਸੌਫਟਵੇਅਰ ਝੋਟ ਗਿਆ ਸਾਰੀਆਂ ਉਹ ਕੋਈ ਕਿੰਨਾ 3 ਕਰੋੜ ਹੈ ਜੀ 12 ਕਰੋੜ 12 ਕਰੋੜ ਰੁਪਈਆ ਉਹ ਹੁਣ ਲੱਭਦੇ ਹੀ ਨਹੀਂ ਕਿੱਥੇ ਗਿਆ ਡਿਸਟ੍ਰੀਬਿਊਟਰ ਤੋਂ ਲੈ ਲਿਆ ਨਹੀਂ ਲਿਆ ਇਹ ਸਵਾਲ ਇੱਕ ਜਾਂਚ ਦਾ ਵਿਸ਼ਾ ਹੈ ਪਰ 12 ਕਰੋੜ ਦੀਆਂ ਐਂਟਰੀਆਂ ਹੀ ਗਾਇਬ ਹੋ ਗਈਆਂ ਸਪੈਸ਼ਲ ਆਰਡਰ ਸਪੈਸ਼ਲ ਆਰਡਰ ਦੇ ਵਿੱਚ ਹੀ ਨਿਕਲੀਆਂ ਨੇ ਅਦਰਵਾਈਜ਼ ਪਤਾ ਹੀ ਨਹੀਂ ਸੀ ਲੱਗਣਾ 12 ਕਰੋੜ ਰੁਪਇਆ ਦਾ ਦੁੱਧ ਦੁੱਧ ਦਾ ਕੈਸ਼ ਐਂਡ ਕੈਰੀ ਸਕੀਮ ਚ ਮੁਹਾਲੀ ਮਿਲਕ ਪਲਾਂਟ ਦਾ ਗਾਇਬ ਹੈ ਤੇ ਲੁਧਿਆਣੇ ਚ ਦੁੱਧ ਟੋਣ ਵਾਲੇ ਟੈਂਕਰਾਂ ਨਾਲ ਮਿਲ ਕੇ 1 ਕਰੋੜ 11 ਲੱਖ ਰੁਪਏ ਦਾ ਕਪੜਾ ਕੀਤਾ ਹੋਇਆ ਹੈ ਕੋਈ ਕਾਰਵਾਈ ਨਹੀਂ ਮਾਮਲਾ ਅਦਾਲਤ ਚ ਲਟਕ ਰਿਹਾ ਜੀ ਇੱਕ ਹੋਰ ਇੰਟਰਸਟਿੰਗ ਹੈ ਵੀ ਕਰਦੇ ਨੇ ਵੀ ਉਹਨੂੰ ਇੰਨਾ ਲਮਕਾ ਦੇਣਾ ਇਨਕੁਆਇਰੀ ਨੂੰ ਇੰਨਾ ਲਮਕਾ ਦੇਣਾ ਦੋ ਤਿੰਨ ਸਾਲ ਕੁਝ ਕਰਨਾ ਨਹੀਂ ਫਿਰ ਉਹਦੇ ਬਾਅਦ ਉਹ ਕੋਰਟ ਚੱਲਿਆ ਜਾਂਦਾ ਕੋਰਟ ਚੱਲਿਆ ਜਾਂਦਾ پتہ ਨਹੀਂ 20 ਸਾਲ ਹੋਊਗਾ ਉਹਨਾਂ ਦੇ ਗਲੋਂ ਬੁਲਾ ਲੈਗੀ ਇਹ ਵੀ ਇੱਕ ਟੈਕਨੀਕ ਹੈ ਵੀ ਮਸਲੇ ਨੂੰ ਜਿੱਥੇ ਜਿੱਥੇ ਨਹੀਂ ਕੁਝ ਕਰਨਾ ਉਹਨੂੰ ਰਮਕਾ ਦਿਓ ਓਲਟਾਈਮ ਚੱਲਿਆ ਜਾਓ ਫਿਰ ਤੱਕੇ ਖਾਈ ਜੋ ਓਲਟਾਈਮ ਚ ਰਿਕਵਰੀ ਟਾਈਮ 6 ਸਾਲ ਹੈ ਜੀ 6 ਸਾਲ ਦਾ ਅੱਛਾ ਲੁਧਿਆਣੇ ਦੇ ਜਨਰਲ ਮੈਨੇਜਰ ਨੇ ਸਰ ਸਰਜੀਤ ਸਿੰਘ ਉਹਨਾਂ ਵੱਲ 1 ਕਰੋੜ 11 ਲੱਖ ਰੁਪਈਆ ਇੱਕ ਕੇਸ ਦੇ ਵਿੱਚ ਰਿਕਵਰੀ ਪਾਈ ਹੋਈ ਹੈ ਉਹਨਾਂ ਨੂੰ 2020 ਚ ਰਜਿਸਟਰਾਰ ਦੇ ਹੁਕਮ ਨੇ ਬੋਰਡ ਆਫ ਡਾਇਰੈਕਟਰ ਦੇ 2023 ਵਿੱਚ ਰੈਜ਼ੋਲੂਸ਼ਨ ਕੀਤਾ ਵੀ ਇਹਨਾਂ ਤੋਂ ਰਿਕਵਰੀ ਕਰੋ वसूली ਕਰੋ ਇਹਨਾਂ ਤੇ ਮਾਮਲਾ ਦੁੱਧ ਦੇ ਵਿੱਚ ਛੇੜਛਾੜਦਾ ਕੋਈ ਕਾਰਵਾਈ ਨਹੀਂ ਇਸੇ ਤਰ੍ਹਾਂ 4 ਤੋਂ 5 ਕਰੋੜ ਰੁਪਇਆ ਹੁਸ਼ਿਆਰਪੁਰ ਦਾ ਭਵਾ ਚੀਏ ਪਤਾ ਨਹੀਂ ਉਹ ਕਿੱਥੇ ਗਿਆ ਰੀਸੈਂਟਲੀ ਉਹ ਉਹਦੀ ਆਰਡਿਨਟ ਹੋ ਰਹੀ ਹੈ ਇਸੇ ਤਰ੍ਹਾਂ ਪਟਿਆਲਾ ਮਿਲਕ ਪਲਾਂਟ ਮੁਨਾਫੇ ਸੀ ਸਰ ਸਜੀਤ ਸਿੰਘ ਨੂੰ ਉਹ ਦਿੱਤਾ 7 ਮਹੀਨੇ ਉੱਤੇ ਰਹੇ ਉਹ 7 ਮਹੀਨਾ ਵਿੱਚ ਉਹਨੂੰ 11 ਕਰੋੜ ਘਾਟੇ ਵਿੱਚ ਫਸਾ ਕੇ ਫਿਰ ਉਹਨਾਂ ਨੂੰ ਲੁਧਿਆਣਾ ਮਿਲਕ ਪਲਾਂਟ ਉਦੋਂ ਚੰਗਾ ਮਿਲਕ ਹੋਰ ਅੱਛੀ ਜਗ੍ਹਾ ਪੋਸਟਿੰਗ ਦਿੱਤੀ ਤੇ ਮੁਹਾਲੀ ਚ 83000 ਟ੍ਰੇਆਂ ਦੁੱਧ ਦੀਆਂ ਗਾਇਬ ਨੇ ਸਾਡੇ ਮਿਲਕ ਪਲਾਂਟ ਵਾਲੇ ਕਹਿੰਦੇ ਨੇ ਜੀ ਟ੍ਰੇਆਂ ਦਾ 1 ਕਰੋੜ 68 ਲੱਖ ਰੁਪਈਆ ਨੁਕਸਾਨ ਹੋ ਗਿਆ ਪਰ ਜਿਹੜਾ ਉਹਨਾਂ ਦੇ ਵਿੱਚ 5 ਕਰੋੜ ਦਾ ਦੁੱਧ ਗਿਆ ਉਹਦੇ ਜ਼ਿਕਰ ਨਹੀਂ ਕਰਦੇ ਅਸਲ ਵਿੱਚ ਉਹ 6 ਕਰੋੜ 68 ਲੱਖ ਰੁਪਏ ਦਾ ਕਪਲਾ ਹੈ ਉਹਦੇ 'ਚ ਹਾਲੇ ਕੁਝ ਨਹੀਂ ਹੋਇਆ ਫਿਰ ਉਹ ਜੀਐਮਨੂ ਜੀ ਬਜਾਏ ਉਹਨੂੰ ਸਜ਼ਾ ਦੰਦੇ ਜਿਹੜਾ ਜੀਐਮਸੀ ਉਹਨੂੰ ਇੱਥੋਂ ਬਦਲ ਕੇ ਉਹਦੇ ਮਨਪਸੰਦ ਪਲਾਂਟ ਦੇ ਵਿੱਚ ਲਾਤਾ ਜਲੰਧਰ ਦੀ ਵੈਸੇ ਸੀ ਜਾਂ ਉਹਦੇ ਕੋਈ ਕਾਰਵਾਈ ਨਹੀਂ ਕੋਈ ਕੁਝ ਨਹੀਂ ਉਹਨੂੰ ਇੱਥੋਂ ਬਦਲ ਕੇ ਜਲੰਧਰ ਨੂੰ ਦੇ ਕਰ ਲਾਤਾ ਚੰਡੀਗੜ੍ਹ ਮਿਲਕ ਪਲਾਂਟ 'ਚ ਹੈਂ ਜੀ ਰੀਸੈਟਲੀ ਹੋਇਆ ਮੇਰੇ ਖਾਲੇ 6 ਕੁ ਮਹੀਨੇ 6 ਕੁ ਮਹੀਨੇ ਪਹਿਲਾਂ ਚੰਡੀਗੜ੍ਹ ਮਿਲਕ ਪਲਾਂਟ ਵਿੱਚ ਇਸੇ ਤਰ੍ਹਾਂ ਜਿਹੜੀਆਂ ਮਿਲਕ ਪ੍ਰੋਡਕਟਸ ਸੀਗੀਆਂ ਸਪਲਾਈ ਹੋ ਗਈਆਂ ਉਹ 1.5 ਕਰੋੜ ਰੁਪਇਆ ਉਹਦਾ ਗਾਇਬ ਹੈ ਕੋਈ ਜਾਂਚ ਨਹੀਂ ਉਹਦੀ ਉਹਨਾਂ ਤੇ ਮਿਲਕ ਟ੍ਰਾਂਸਪੋਰਟ ਇੱਕ ਟ੍ਰਾਂਸਪੋਰਟ ਦਾ ਬੜਾ ਗੋਰਖ ਧੰਦਾ ਟਰਾਂਸਪੋਰਟਰਾਂ ਦੇ ਨਾਲ ਮਿਲੇ ਹੁੰਦੇ ਆ ਜਦੋਂ ਉਹਨਾਂ ਨੇ ਪਿੰਡਾਂ ਚੋਂ ਦੁੱਧ ਚੱਕਣਾ ਹੁੰਦਾ ਉਹਨਾਂ ਦੀ ਮਾਈਲੇਜ ਵਧਾਉਣ ਵਾਸਤੇ ਪੈਸੇ ਮਾਈਲੇਜ ਦੇ ਹਿਸਾਬ ਨਾਲ ਨੇ ਇਹਨਾਂ ਨੂੰ ਫਰਜ਼ ਕਰ ਲਓ ਇੱਕ ਪਿੰਡ ਇੱਥੇ ਐ ਇੱਕ ਪਿੰਡ ਇੱਥੇ ਐ ਇੱਕ ਇੱਥੇ ਐ ਉਹਨਾਂ ਨੇ ਇੱਥੋਂ ਦੁੱਧ ਚਾ ਕੇ ਪਿੱਛੇ ਨੂੰ ਆ ਜਾਣਾ ਪਿੱਛੋਂ ਫੇਰ ਐਸ ਪਿੰਡ ਨੂੰ ਜਾਣਾ ਇਦਾਂ 7-700 ਕਿਲੋਮੀਟਰ ਇੱਕ ਇੱਕ ਟਰਾਂਸਪੋਰਟਰ ਨੂੰ ਵੱਧ ਦਿੱਤਾ ਜਾਂਦਾ ਹਰ ਹਰ ਬਾਰੀ ਇਹ ਉਹ ਕਰੋੜਾਂ ਰੁਪਏ ਦਾ ਮਿਲਕ ਪਲਾਂਟਾ ਨੂੰ ਉਹ ਉਹ ਲੱਗਦਾ ਹੈ